ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਅੱਜ ਪੰਜ ਸਿੰਘ ਸਾਹਿਬਾਨ ਇਕੱਠੇ ਹੋਣਗੇ ਔਰ ਇਤਿਹਾਸਕ ਫੈਸਲਾ ਸੁਣਾਇਆ ਜਾਵੇਗਾ। ਉਸ ਤੋਂ ਪਹਿਲਾਂ ਲੰਘੇ ਕੱਲ ਵਾਪਰੀ ਜਿਹੜੀ ਘਟਨਾ ਆ, ਜਾਂ ਕਹੀਏ ਕਿ ਜੋ ਸਿਆਸੀ ਫੇਰਬਦਲ ਲੰਘੇ ਕੱਲ ਵਾਪਰਿਆ, ਉਸ ਬਾਰੇ ਜ਼ਿਕਰ ਕਰਨਾ ਬੇਹੱਦ ਜ਼ਰੂਰੀ ਹੈ। ਲੰਘੇ ਕੱਲ ਆਰਜ਼ੀ ਤੌਰ ਦੇ ਉੱਤੇ ਕਹਿ ਦਈਏ, ਇੱਕ ਕਾਰਜਕਾਰੀ ਪ੍ਰਧਾਨ ਕਹਿ ਦਈਏ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਾਂ ਸ਼੍ਰੋਮਣੀ akalidal ਦੇ ਵੱਲੋਂ ਬਲਵਿੰਦਰ ਸਿੰਘ ਭੂੰਦੜ, ਜਿਹੜੇ ਅਨੁਸ਼ਾਸਨਿਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਸ਼੍ਰੋਮਣੀ akalidal ਦਾ ਕਾਰਜਕਾਰੀ ਪ੍ਰਧਾਨ ਲਗਾ ਦਿੱਤਾ ਗਿਆ। ਐਡਾ ਵੱਡਾ ਫੈਸਲਾ ਅਚਾਨਕ ਲੈ ਲਿਆ ਗਿਆ, ਇਹਦੇ ਪਿੱਛੇ ਕੀ ਮਨਸ਼ੇ ਹੋ ਸਕਦੇ ਨੇ, ਫੈਸਲਾ ਕਿਉਂ ਲਿਆ ਗਿਆ ਜਾਂ ਕੀ ਸੁਖਬੀਰ ਸਿੰਘ ਬਾਦਲ ਦੇ ਮਨ ਦੇ ਵਿੱਚ ਹੁਣ ਮੁਆਫੀ ਵਾਲੀ ਭਾਵਨਾ ਆ ਗਈ ਹੈ? ਕਿ ਸੁਖਬੀਰ ਸਿੰਘ ਬਾਦਲ, ਜਿਵੇਂ ਕਿ ਉਹਨਾਂ ਦੇ ਉੱਤੇ ਇਲਜ਼ਾਮ ਲੱਗਦੇ ਨੇ, ਉਹਨਾਂ ਤੋਂ ਬਾਅਦ ਸੁਖਬੀਰ ਬਾਦਲ ਹੁਣ ਪਛਤਾਉਣ ਲੱਗ ਗਏ ਨੇ? ਬੜੇ ਸਵਾਲ ਖੜੇ ਹੋ ਰਹੇ ਨੇ ਔਰ ਇਹਨਾਂ ਸਵਾਲਾਂ ਦੇ ਵਿੱਚ ਮੁੱਖ ਸਵਾਲ ਇਹ ਹੈ ਕਿ ਬਲਵਿੰਦਰ ਸਿੰਘ ਭੂੰਦੜ ਹੀ ਕਿਉਂ ਤੇ ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਲਾਉਣ ਦਾ ਮੰਤਵ ਕੀ ਹੈ? ਇਹਦੇ ਨਾਲ ਨਾਲ ਹੋਰ ਵੀ ਕੁਝ ਸਵਾਲ ਨੇ, ਪੁੱਛਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਭੁਪਿੰਦਰ ਸਿੰਘ ਸੱਜਣ ਮੌਜੂਦ ਨੇ। ਭੁਪਿੰਦਰ ਜੀ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੱਜਣ ਸਾਹਿਬ, ਲੰਘੇ ਦਿਨ ਇਤਿਹਾਸਕ ਫੈਸਲਾ ਕਿਹਾ ਜਾ ਸਕਦਾ ਹੈ, ਕਿਉਂਕਿ ਬਾਰ-ਬਾਰ ਇਹੀ ਕਿਹਾ ਜਾ ਰਿਹਾ ਆ, ਇੱਕ ਲੈ ਲਿਆ ਗਿਆ ਕਾਰਜਕਾਰੀ ਪ੍ਰਧਾਨ akalidal ਦਾ। ਅੱਜ ਤੱਕ ਕਾਰਜਕਾਰੀ ਪ੍ਰਧਾਨ ਵਾਲੀ ਕਦੀ ਕੋਈ ਗੱਲ ਹੋਈ ਨਹੀਂ ਸੀ, ਪਰ ਅੱਜ ਪਹਿਲੀ ਵਾਰ ਇਹ ਸਾਹਮਣੇ ਆ ਰਹੀ ਹੈ ਗੱਲ ਕਿ ਕਾਰਜਕਾਰੀ ਪ੍ਰਧਾਨ ਲਾ ਦਿੱਤਾ ਗਿਆ ਔਰ ਬਲਵਿੰਦਰ ਭੂੰਦੜ ਨੂੰ, ਪਰ ਦੂਜੇ ਪਾਸੇ ਸੁਖਬੀਰ ਬਾਦਲ ਦੀ ਪ੍ਰਧਾਨਗੀ ਵੀ ਬਰਕਰਾਰ ਹੈ। ਇਹ ਸਾਰਾ ਕੁਝ ਕਿਵੇਂ ਦੇਖ ਰਹੇ ਹੋ?
ਸਭ ਤੋਂ ਪਹਿਲੀ ਗੱਲ ਨਾ, ਇੱਕ ਮੈਨੂੰ ਲੱਗਦਾ ਕਿ ਬਹੁਤ ਹੀ ਜ਼ਿਆਦਾ ਦੁੱਖ ਵਾਲੀ ਗੱਲ ਹੈ ਜਿਹੜਾ ਕਿ ਲਫ਼ਜ਼ ਬੋਲਣਾ ਪੈ ਰਿਹਾ, ਜਿਹੜਾ ਤੁਸੀਂ ਬੋਲਿਆ ਹੈਗਾ ਕਿ ਇਤਿਹਾਸਕ ਫੈਸਲਾ। ਔਰ ਇਹ ਇਕੱਲਾ ਤੁਸੀਂ ਨਹੀਂ ਬੋਲਿਆ ਹੈਗਾ, ਇਹ ਬਹੁਤ ਸਾਰੇ ਲੋਕ ਇਦਾਂ ਸਮਝਦੇ ਪਏ ਆ, ਜਦੋਂ ਕਿ ਇੰਨੀ ਜ਼ਿਆਦਾ ਵੱਡੀ ਗੱਲ ਹੈ ਨਹੀਂ ਹੈ। ਇਤਿਹਾਸਕ ਫੈਸਲੇ ਜਿਹੜੇ ਜਾਂ ਇਤਿਹਾਸਕ ਘਟਨਾਵਾਂ ਜਾਂ ਇਤਿਹਾਸ ਜਿਨ੍ਹਾਂ ਗੱਲਾਂ ਨੂੰ ਲੈ ਕੇ ਸਿਰਜਿਆ ਗਿਆ, ਜਦੋਂ ਆਪਾਂ ਸਿੱਖ ਇਤਿਹਾਸ ਨੂੰ ਪੜਚੋਲਦੇ ਆ, ਜਦੋਂ ਆਪਾਂ ਪੜ੍ਹਦੇ ਆ, ਜਦੋਂ ਆਪਾਂ ਉਹਦੇ ਵੱਲੇ ਨਜ਼ਰ ਮਾਰਦੇ ਆ, ਔਰ ਜਿਹੜਾ ਇਤਿਹਾਸ ਹੁਣ ਵੀ ਨਾਲ ਨਾਲ ਸਿਰਜ ਹੋ ਰਿਹਾ ਹੈਗਾ, ਜਦੋਂ ਉਹਨੂੰ ਆਪਾਂ ਆਪਣੀਆਂ ਅੱਖਾਂ ਦੇ ਸਾਹਮਣੇ ਰੱਖ ਕੇ ਵਾਚ ਕਰਦੇ ਆ, ਫੇਰ ਸਾਨੂੰ ਪਤਾ ਲੱਗਦਾ ਕਿ ਇਤਿਹਾਸਕ ਫੈਸਲੇ, ਇਤਿਹਾਸ ਕਿੱਦਾਂ ਸਿਰਜ ਹੁੰਦੇ ਹੁੰਦੇ ਆ। ਇਹਨਾਂ ਲੋਕਾਂ ਨੇ ਹਾਲਾਤ ਐਵੇਂ ਦੇ ਬਣਾਤੇ ਹੈਗੇ ਕਿ ਬਹੁਤ ਸਾਰੇ ਲੋਕ ਅੱਜ ਇਦਾਂ ਕਹਿਣ ਲੱਗ ਪਏ ਵੀ ਇਹਨਾਂ ਨੇ ਐ ਕਰ ਦਿੱਤਾ ਤੇ ਇੱਕ ਇਤਿਹਾਸਕ ਫੈਸਲਾ ਹੋ ਗਿਆ। ਇਤਿਹਾਸਕ ਫੈਸਲਾ ਨਹੀਂ ਹੈਗਾ। ਦਰਅਸਲ ਮੈਂ ਤੁਹਾਨੂੰ ਦੱਸਦਾ ਕਿ ਹੋ ਕੀ ਰਿਹਾ ਹੈਗਾ। ਸ਼ਾਇਦ ਕਿਸੇ ਨੂੰ ਇਹ ਗੱਲ ਮਾੜੀ ਲੱਗੇ ਕਿ ਪੱਤਰਕਾਰਾਂ ਦੇ ਮੂੰਹ ਦੇ ਵਿੱਚੋਂ ਇਦਾਂ ਦੀਆਂ ਗੱਲਾਂ ਸ਼ੋਭਦੀਆਂ ਨਹੀਂ, ਇਦਾਂ ਦੀਆਂ ਗੱਲਾਂ ਤੇ ਲੀਡਰਾਂ ਨੂੰ ਸ਼ੋਭਦੀਆਂ ਨੇ, ਪਰ ਇੱਕ ਪੱਤਰਕਾਰ ਕੰਧ ਦੇ ਉੱਪਰ ਲਿਖਿਆ ਹੋਇਆ ਚਿੱਟਾ ਸੱਚ ਜਿਹੜਾ ਹੈਗਾ ਆ, ਉਹ ਵੀ ਜ਼ਰੂਰ ਪੜ੍ਹ ਕੇ ਸੁਣਾਉਂਦਾ ਹੁੰਦਾ। ਮੈਂ ਵੀ ਇੱਕ ਪੱਤਰਕਾਰ ਹਾਂ, ਮੈਂ ਫਰਜ਼ ਸਮਝਦਾ ਕੰਧ ਦੇ ਉੱਪਰ ਲਿਖਿਆ ਹੋਇਆ ਚਿੱਟਾ ਸੱਚ ਪੜ੍ਹ ਕੇ ਸੁਣਾਉਣ ਦਾ। ਉਹ ਚਿੱਟਾ ਸੱਚ ਇਹ ਹੈ, ਮੈਂ ਇਹ ਸਮਝਦਾ ਕਿ ਸੁਖਬੀਰ ਬਾਦਲ ਹੋਰਾਂ ਨੂੰ ਪੰਜਾਬ ਦੇ ਲੋਕਾਂ ਨੂੰ ਅਤੇ ਖਾਲਸਾ ਪੰਥ ਨੂੰ ਬੇਵਕੂਫ ਬਣਾਉਣਾ ਨਹੀਂ ਜੇ ਆਉਂਦਾ। ਜੇ ਇਹਨਾਂ ਦੇ ਹੁੰਦੇ ਪਿਤਾ ਜੀ, ਉਹਨਾਂ ਨੇ ਹਾਲੇ ਵੀ ਕੁਛ ਨਾ ਕੁਛ ਇਦਾਂ ਦਾ ਕਰ ਲੈਣਾ ਸੀ, ਕੁਛ ਨਾ ਕੁਛ ਇਦਾਂ ਦੇ ਫੈਸਲੇ ਆਪਣੀ ਪਾਰਟੀ ਦੇ ਸੰਬੰਧ ਵਿੱਚ ਲੈਣੇ ਸੀਗੇ ਕਿ ਕੁਛ ਹੋਰ ਸਮਾਂ ਜ਼ਿਆਦਾ ਨਹੀਂ ਤੇ ਕਾਫੀ ਹੱਦ ਤੱਕ ਲੋਕਾਂ ਨੂੰ ਉਹਨਾਂ ਨੇ ਬੇਵਕੂਫ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਣਾ ਸੀਗਾ। sukhbirbadal ਹੋਰਾਂ ਦੇ ਵਿੱਚ ਕਿਸੇ ਨੂੰ ਬੇਵਕੂਫ ਬਣਾਉਣ ਦੀ ਕਾਬਲੀਅਤ ਹੈ ਨਹੀਂ ਆ, ਜਿਹਦੇ ਕਰਕੇ ਕੱਲ ਉਹਨਾਂ ਨੇ ਇਦਾਂ ਦਾ ਫੈਸਲਾ ਲਿਆ। ਔਰ ਮੈਨੂੰ ਲੱਗਦਾ ਕਿ ਇਹ ਫੈਸਲਾ ਜਿੱਦਾਂ ਤੁਸੀਂ ਪਹਿਲਾਂ ਕਹਿ ਕੇ ਹਟੇ ਹੋ ਕਾਰਜਕਾਰੀ, ਅੱਜ ਜੇ ਤਾਂ ਪ੍ਰਧਾਨ ਜੇ ਤਾਂ ਹੋਵੇ ਗੈਰ ਹਾਜ਼ਰ, ਪ੍ਰਧਾਨ ਜਾਵੇ ਜੇਲ੍ਹ, ਪ੍ਰਧਾਨ ਕੋਈ ਹੋਰ ਕਾਰਨ ਬਣ ਜਾਵੇ, ਫਿਰ ਤਾਂ ਹੁੰਦਾ ਹੈਗਾ ਵੀ ਗੈਰ ਹਾਜ਼ਰੀ ਦੇ ਵਿੱਚ ਕਾਰਜਕਾਰੀ ਪ੍ਰਧਾਨ, ਪ੍ਰਧਾਨ ਆਪ ਹਾਜ਼ਰ ਹੋਆ ਤੇ ਆਪਣੀ ਹਾਜ਼ਰੀ ਦੇ ਵਿੱਚ ਹੀ ਕਾਰਜਕਾਰੀ ਪ੍ਰਧਾਨ ਲਾਤਾ। ਹੁਣ ਤੁਸੀਂ ਦੇਖੋ ਇਹ ਕੰਮ ਕੀਤਾ ਵੀ ਕਦੋਂ ਹੈਗਾ ਆ, ਜਿਹੜੀ ਮੈਂ ਗੱਲ ਕਰ ਰਿਹਾ ਬੇਵਕੂਫ ਵੀ ਨਹੀਂ ਬਣਾਉਣਾ ਆਉਂਦਾ। ਇੱਕ ਦਿਨ ਪਹਿਲਾਂ ਅੱਜ ਅਕਾਲ ਤਖਤ ਸਾਹਿਬ ਦੇ ਉੱਪਰ ਇਕੱਤਰਤਾ ਹੋਣੀ ਹੈ, ਕੋਈ ਨਾ ਕੋਈ ਫੈਸਲਾ ਲਿਆ ਜਾਣਾ ਔਰ ਫੈਸਲਾ ਵੀ ਕਿਹਨਾਂ ਵੱਲੋਂ ਲਿਆ ਜਾਣਾ ਹੈਗਾ, ਇਹਨਾਂ ਵੱਲੋਂ ਹੀ ਥਾਪੇ ਹੋਏ ਜਥੇਦਾਰਾਂ ਨੇ ਫੈਸਲਾ ਲੈਣਾ ਹੈਗਾ। ਔਰ ਇਹ ਉਹ ਜਿਹੜੇ ਇਹਨਾਂ ਵੱਲੋਂ ਥਾਪੇ ਹੋਏ ਹੁੰਦੇ ਨੇ ਉਹ ਇਹਨਾਂ ਨਾਲੋਂ ਨੀਵੇਂ ਥਾਂ ਤੇ ਬਹਿੰਦੇ ਆ ਕਈ ਵਾਰਾਂ। ਇਹ ਬੜੇ ਦੁੱਖ ਦੇ ਨਾਲ ਮੈਨੂੰ ਕਹਿਣਾ ਪੈ ਰਿਹਾ ਹੈਗਾ, ਜਦੋਂ ਕਿ ਇਦਾਂ ਚਾਹੀਦਾ ਨਹੀਂ ਹੈਗਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਰੁਤਬਾ ਬੜਾ ਉੱਚਾ ਹੈਗਾ, ਪਰ ਇਹਨਾਂ ਨੇ ਆਪੇ ਹੀ ਥਾਪਿਆ ਹੋਇਆ ਉਹਨਾਂ ਨੂੰ, ਆਪੇ ਹੀ ਕਹਿੰਦੇ ਕਿ ਵੀ ਤੂੰ ਜਰਾ ਕੁ ਮੇਰੇ ਨਾਲ ਉੱਚੀ ਥਾਂ ਤੇ ਖੜ ਜਾਈਂ, ਮੈਂ ਜਰਾ ਕੁ ਨੀਵੇਂ ਥਾਂ ਖੜ ਜਾਊਂਗਾ, ਐਦਾਂ ਦੀਆਂ ਗੱਲਾਂ ਬਾਤਾਂ। ਸੋ ਇੱਕ ਦਿਨ ਪਹਿਲਾਂ ਫੈਸਲਾ ਉਹਨਾਂ ਨੇ ਆਹ ਵਾਲਾ ਲਿਆ, ਇਹ ਨਿਆਣਪੁਣੇ ਵਾਲਾ ਫੈਸਲਾ ਲਿਆ ਇਹਨਾਂ ਨੇ। ਇਹਨਾਂ ਨੂੰ ਲੱਗਦਾ ਕਿ ਇਸ ਤਰੀਕੇ ਨਾਲ ਕੌਮ ਦੀਆਂ ਅੱਖਾਂ 'ਚ ਘੱਟਾ ਪਾ ਦਾਂਗੇ, ਪਰ ਕੌਮ ਦੀਆਂ ਅੱਖਾਂ ਦੇ ਵਿੱਚ ਇਸ ਤਰੀਕੇ ਨਾਲ ਘੱਟਾ ਨਹੀਂ ਪਾ ਸਕਣਾ ਇਹਨਾਂ ਨੇ। ਕੌਮ ਤੇ ਸਾਹਿਬ ਸਿੰਘ ਜੀ ਅੱਜ ਇੰਨੀ ਜ਼ਿਆਦਾ ਜਾਗਰੂਕ ਹੈ। ਤੁਸੀਂ ਦੇਖੋ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ, ਭਾਈ ਨਰਾਇਣ ਸਿੰਘ ਜੀ ਚੌੜਾ ਕੌਮ ਦੇ ਜੁਝਾਰੂ ਯੋਧੇ ਹੈਗੇ ਨੇ, ਸਿਆਣੇ ਨੇ, ਹਥਿਆਰਬੰਦ ਸੰਘਰਸ਼ ਵਿੱਚ ਵੀ ਉਹ ਰਹੇ ਨੇ, ਕਿਤਾਬਾਂ ਵੀ ਲਿਖੀਆਂ ਨੇ, ਆ ਬੜੇ ਬੜੇ ਵਧੀਆ ਵਿਦਵਾਨ ਵੀ ਹੈਗੇ ਆ ਔਰ ਅੱਜ ਵੀ ਲਗਾਤਾਰ ਪੰਥਕ ਸੇਵਾਵਾਂ ਦੇ ਵਿੱਚ ਯਤਨਸ਼ੀਲ ਨੇ। ਉਹਨਾਂ ਨੇ ਇਹ ਗੱਲ ਆਖੀ, ਕਹਿੰਦੇ ਬਈ ਉਹਨਾਂ ਦੇ ਨਾਲ ਹੋਰ ਸੰਗੀ ਸਾਥੀ ਜਿਹੜੇ ਵੀ ਹੈਗੇ ਉਹਨਾਂ ਦਾ ਪੂਰਾ ਜਥਾ, ਭਾਈ ਦਲਜੀਤ ਸਿੰਘ ਬਿੱਟੂ ਹੋਰੀ ਵੀ ਨਾਲ ਬੈਠੇ ਹੋ ਸੀਗੇ, ਭਾਈ ਹਰਦੀਪ ਸਿੰਘ ਮਹਿਰਾਜ, ਸਾਰੇ ਬੈਠੇ ਹੋ ਸੀਗੇ। ਉਹਨਾਂ ਦਾ ਕਹਿਣਾ ਹੈਗਾ ਬਈ ਇਹ ਇੱਕ ਉਹਨਾਂ ਦੀ ਨਿੱਜੀ ਪਾਰਟੀ ਜਿਹੜੀ ਹੈਗੀ ਆ, ਪਾਰਟੀ ਦੀ ਲੜਾਈ ਆ, ਪਾਰਟੀ ਦੀ ਲੜਾਈ ਨੂੰ ਅਕਾਲ ਤਖਤ ਸਾਹਿਬ ਦੇ ਉੱਪਰ ਨਹੀਂ ਲਿਜਾਇਆ ਜਾ ਸਕਦਾ। ਉੱਥੇ ਜਾ ਕੇ ਉਹਨਾਂ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ ਜਿੱਦਾਂ ਇੱਕ ਪੰਥ ਦੀ ਬੜੀ ਵੱਡੀ ਇੱਕ ਲੜਾਈ ਜਿਹੜੀ ਚੱਲ ਰਹੀ ਹੈ ਉਹਦਾ ਉੱਥੇ ਫੈਸਲਾ ਹੋਣਾ ਹੋਵੇ। ਉਹਨਾਂ ਦੀ ਪਾਰਟੀ ਦਾ ਨਿੱਜੀ ਮਸਲਾ ਆ, ਉਹਨਾਂ ਨੂੰ ਆਪਣੀ ਪਾਰਟੀ ਦੇ ਪੱਧਰ ਦੇ ਉੱਪਰ ਉਹਨਾਂ ਨੂੰ ਕਹਿਣਾ ਚਾਹੀਦਾ ਤੁਸੀਂ ਆਪਣਾ ਮਸਲਾ ਹੱਲ ਕਰ ਲਓ, ਉਹਦੇ ਵਿੱਚ ਸਾਡੀ ਕਿਸੇ ਤਰ੍ਹਾਂ ਦੀ ਕੋਈ ਦਖਲਅੰਦਾਜ਼ੀ ਨਹੀਂ। ਇਸ ਤੋਂ ਇਲਾਵਾ ਅਕਾਲ ਤਖਤ ਸਾਹਿਬ ਦੇ ਉੱਪਰ ਤੁਸੀਂ ਦੇਖੋ ਪਿਛਲੇ ਦਿਨੀ ਪੰਥ ਸੇਵਕ ਜਥਾ ਵਾਲੇ ਸਿੰਘ ਗਏ ਨੇ, ਉਹਨਾਂ ਨੇ ਜਿਹੜੀ ਉੱਥੇ ਜਾ ਕੇ ਸਟੇਟਮੈਂਟ ਦਿੱਤੀ ਹੈ ਉਹ ਬੜਾ ਧਿਆਨ ਮੰਗਦੀ ਹੈ। ਉਹਨਾਂ ਨੇ ਇਸ ਗੱਲ ਦੀ ਡਿਮਾਂਡ ਕੀਤੀ ਆ ਵੀ ਜਥੇਦਾਰ ਸਾਹਿਬਾਨ ਵੀ ਜਿਹੜੇ ਹੈਗੇ ਨੇ, ਮੈਂ ਅਵੇਅਰਨੈਸ ਦੀ ਗੱਲ ਕਰ ਰਿਹਾ, ਅਵੇਅਰ ਗੱਲ ਕਰ ਰਿਹਾ ਵੀ ਕਿੰਨੀ ਕੁ ਕੌਮ ਦੇਖੋ ਅਵੇਅਰ ਹੈਗੀ ਆ। ਇਕੱਲੇ ਹੀ sukhbirbadal ਹੋਰਾਂ ਦੇ ਸੰਬੰਧ ਵਿੱਚ ਨਹੀਂ, ਇਕੱਲੀ ਇਹੀ ਡਿਮਾਂਡ ਨਹੀਂ ਕੀਤੀ ਜਾ ਰਹੀ ਵੀ ਜਥੇਦਾਰ ਐਦਾਂ ਦਾ ਫੈਸਲਾ ਕਰਨ, ਇਹਨਾਂ ਨੂੰ ਸਖਤ ਸਜ਼ਾਵਾਂ ਦੇਣ, ਇਕੱਲੀ ਆਹੀ ਗੱਲ ਨਹੀਂ ਹੈ। ਉੱਥੇ ਗੱਲ ਇਹ ਵੀ ਹੋ ਰਹੀ ਹੈ ਕਿ ਜਥੇਦਾਰ ਸਾਹਿਬ ਚਾਰ ਸਿੰਘਾਂ ਨੂੰ, ਹੋਰਨਾਂ ਨੂੰ, ਜਥੇਦਾਰਾਂ ਨੂੰ ਨਾਲ ਲੈ ਕੇ ਕੇਵਲ ਐਦਾਂ ਦਾ ਫੈਸਲਾ ਕੋਈ ਵੀ ਨਾ ਸੁਣਾਉਣ, ਸਗੋਂ ਸਮੁੱਚੇ ਰੂਪ ਦੇ ਵਿੱਚ ਦੁਨੀਆ ਭਰ ਵਿੱਚ ਵਸਦਾ ਖਾਲਸਾ ਪੰਥ, ਉਹਨਾਂ ਦੇ ਵਿੱਚੋਂ ਵੀ ਕੋਈ ਪੰਥਕ ਨੁਮਾਇੰਦੇ ਨਾਲ ਲਏ ਜਾਣ, ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਫੇਰ ਕੋਈ ਨਾ ਕੋਈ ਫੈਸਲਾ ਲਿਆ ਜਾਵੇ, ਨਾ ਕਿ ਤੁਸੀਂ ਆਪੇ ਹੀ ਪੰਜ ਜਣੇ ਫੈਸਲਾ ਲੈ ਲਿਓ, ਵੀ ਸਮੁੱਚੇ ਖਾਲਸਾ ਪੰਥ ਦੀ ਰਾਏ ਲੈ ਕੇ ਫੈਸਲਾ ਲਿਆ ਜਾਵੇ। ਇਹ ਦੋ ਗੱਲਾਂ ਹੋ ਗਈਆਂ। ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਿਤਾ ਹੋਰਾਂ ਨੇ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਦੇ ਦੌਰਾਨ, ਉਹ ਵੀ ਗਏ ਸੀਗੇ, ਉਹਨਾਂ ਨੇ ਵੀ ਇੱਕ ਡਿਮਾਂਡ ਕੀਤੀ ਹੈ ਕਿ sukhbirbadal ਨੂੰ ਪ੍ਰਧਾਨਗੀ ਤੋਂ ਜਿੱਥੇ ਲਾਂਭੇ ਕਰਨਾ ਚਾਹੀਦਾ ਹੈਗਾ, ਉੱਥੇ ਸੁਖਬੀਰ ਬਾਦਲ ਦੇ ਪਿਤਾ ਜੀ ਹੋਰਾਂ ਨੂੰ ਜਿਹੜਾ ਦਿੱਤਾ ਹੋਇਆ ਪੰਥ ਰਤਨ ਤੇ ਫਖਰੇ ਕੌਮ ਦਾ ਖਿਤਾਬ ਆ, ਉਹ ਵੀ ਉਹਨਾਂ ਦੇ ਕੋਲੋਂ ਵਾਪਸ ਲਿਆ ਜਾਵੇ। ਔਰ ਮੈਂ ਵੀ ਇਸ ਗੱਲ ਨੂੰ ਇੱਦਾਂ ਹੀ ਦੇਖਦਾ ਹੈਗਾ ਕਿ ਇਹਨਾਂ ਦੇ ਕੌਮ ਦੇ ਪ੍ਰਤੀ ਇਹਨਾਂ ਨੇ ਜਿਹੜਾ ਧਰੋਹ ਕਮਾਇਆ ਹੈਗਾ ਇਸ ਸਾਰੇ ਟੱਬਰ ਨੇ, ਉਸ ਸਾਰੇ ਧਰੋਹ ਨੂੰ ਸਾਹਮਣੇ ਰੱਖ ਕੇ ਜਿਹੜੀਆਂ ਪੰਥ ਦੀਆਂ, ਜੋ ਪੰਥ ਚਾਹੁੰਦਾ ਹੈਗਾ, ਪੰਥਕ ਹਿੱਤਾਂ ਦੀ ਤਰਜਮਾਨੀ ਕਰਦਿਆਂ ਹੋਇਆਂ ਇਹਨਾਂ ਨੂੰ ਚੰਗੀ ਤਰ੍ਹਾਂ ਲਾਂਭੇ ਕੀਤਾ ਜਾਵੇ, ਤਾਂ ਜੋ ਇੰਨਾ ਜ਼ਿਆਦਾ ਸਬਕ ਮਿਲੇ ਵੀ ਅੱਗੇ ਤੋਂ ਕੋਈ ਪੰਥ ਦੇ ਨਾਲ ਇਸ ਤਰੀਕੇ ਦੇ ਨਾਲ ਕੋਈ ਵੀ ਕਰਨ ਦੀ ਕੁਤਾਹੀ ਨਾ ਕਰ ਸਕੇ। ਔਰ ਜਿਹੜਾ ਉਹ ਕੋਸ਼ਿਸ਼ ਕੀਤੀ ਹੈਗੀ ਆ ਪੰਥ ਨੂੰ ਬੇਵਕੂਫ ਬਣਾਉਣ ਦੀ, ਇਹਨਾਂ ਨੂੰ ਬਣਾਉਣਾ ਹੀ ਨਹੀਂ ਆਇਆ ਸੁਖਬੀਰ ਬਾਦਲ ਹੋਣਾਂ ਨੂੰ। ਆਪੇ ਹੀ ਪੁੱਟਿਆ ਹੋਇਆ ਖੱਡਾ ਜਿਹੜਾ ਇਹਨਾਂ ਦਾ, ਉਹਦੇ ਵਿੱਚ ਆਪੇ ਹੀ ਲਗਾਤਾਰ ਹੌਲੀ ਹੌਲੀ ਕਰਕੇ ਡਿੱਗਦੇ ਜਾ ਰਹੇ ਨੇ।
ਚਲੋ ਇਹਦੇ ਨਾਲ ਮੈਂ ਇੱਕ ਇਹ ਵੀ ਗੱਲ ਪੁੱਛਣੀ ਚਾਹੁੰਦਾ ਸੱਜਣ ਸਾਹਿਬ ਕਿ ਚਲੋ ਬਲਵਿੰਦਰ ਸਿੰਘ ਭੂੰਦੜ ਦੀ ਗੱਲ ਕਰ ਲਈਏ, ਅਨੁਸ਼ਾਸਨਿਕ ਕਮੇਟੀ ਦੇ ਪ੍ਰਧਾਨ ਨੇ, ਹੁਣ ਤੱਕ ਉਹ ਕਿਸੇ ਵੀ ਵਿਵਾਦ ਦੇ ਵਿੱਚ ਇੰਨ ਬਿੰਨ ਨਹੀਂ ਦੇਖੇ ਗਏ ਜਾਂ ਕਿਸੇ ਵੀ ਵਿਵਾਦ ਵਿੱਚ ਉੱਠ ਕੇ ਸਾਹਮਣੇ ਨਹੀਂ ਆਏ। ਕੀ akalidal ਦੇ ਪ੍ਰਧਾਨ ਵਜੋਂ ਬਲਵਿੰਦਰ ਸਿੰਘ ਭੂੰਦੜ ਪ੍ਰਮਾਣਿਤ ਕੀਤੇ ਜਾਣਗੇ? ਕੀ ਤੁਸੀਂ ਐਕਸੈਪਟ ਕਰੋਗੇ ਜਾਂ ਪੰਥ ਐਕਸੈਪਟ ਕਰੇਗਾ ਉਹਨਾਂ ਨੂੰ?
ਅਕਾਲ ਤਖਤ ਸਾਹਿਬ ਦੇ ਜਥੇ, ਮਾਫ ਕਰਨਾ, ਸ਼੍ਰੋਮਣੀ akalidal ਦੇ ਪ੍ਰਧਾਨ ਦੇ ਵਜੋਂ ਭੂੰਦੜ ਸਾਹਿਬ ਜਮਾਂ ਹੀ ਉਹਦੇ ਨਾਲ ਮੈਚ ਨਹੀਂ ਕਰਦੇ ਹੈਗੇ। ਤੁਸੀਂ ਵੇਖੋ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਨੇ, ਤੁਸੀਂ ਜਦੋਂ ਪਿੱਛੇ ਇਤਿਹਾਸ ਪੜ੍ਹ ਕੇ ਵੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਉਹ ਕਿਹੋ ਜਿਹੇ ਹੁੰਦੇ ਸੀਗੇ, ਸ਼੍ਰੋਮਣੀ akalidal ਦੇ ਪ੍ਰਧਾਨ ਕਿਹੋ ਜਿਹੇ ਹੁੰਦੇ ਸੀਗੇ। ਇਤਿਹਾਸ ਪੜ੍ਹੋਗੇ ਤਾਂ ਪਤਾ ਲੱਗ ਜੂਗਾ ਵੀ ਕਿੱਦਾਂ ਦੇ ਹੁੰਦੇ ਸੀਗੇ। ਬਹੁਤ ਜ਼ਿਆਦਾ ਪਿੱਛੇ ਇਤਿਹਾਸ ਪੜ੍ਹਨ ਦੀ ਜ਼ਰੂਰਤ ਨਹੀਂ ਹੈ। ਆਹ ਤਾਜ਼ੀਆਂ ਤਾਜ਼ੀਆਂ ਗੱਲਾਂ। ਸੋ ਇਹਨਾਂ ਦੇ ਜਿਹੜੇ ਪਿਤਾ ਜੀ ਸੀਗੇ ਸੁਖਬੀਰ ਬਾਦਲ ਹੋਰਾਂ ਦੇ, ਪ੍ਰਕਾਸ਼ ਸਿੰਘ ਬਾਦਲ, ਉਹਨਾਂ ਤੋਂ ਤੁਸੀਂ ਇੱਕ ਦੋ ਸਟੈਪ ਹੋਰ ਪਿੱਛੇ ਚੱਲ ਜਾਓ ਤੇ ਤੁਹਾਨੂੰ ਪਤਾ ਲੱਗੂਗਾ ਕਿ ਅਕਾਲੀ ਕਿੱਦਾਂ ਦੇ ਹੁੰਦੇ ਸੀਗੇ, ਸ਼੍ਰੋਮਣੀ akalidal ਦੇ ਪ੍ਰਧਾਨ ਕਿਹੋ ਜਿਹੇ ਹੁੰਦੇ ਸੀਗੇ। ਉਹਨਾਂ ਦੇ ਹੱਥ ਦੇ ਵਿੱਚ ਅਕਾਲੀ ਦੀ ਪਰਿਭਾਸ਼ਾ ਜਦੋਂ ਤੁਸੀਂ ਪੜ੍ਹਦੇ ਹੋ ਤਾਂ ਤੁਹਾਨੂੰ ਉੱਥੇ ਵੀ ਪਤਾ ਲੱਗਦਾ ਹੈਗਾ ਕਿ ਅਕਾਲੀ ਦੀ ਪਰਿਭਾਸ਼ਾ ਕੀ ਹੁੰਦੀ ਹੈ। ਅਕਾਲੀ ਇੱਕ ਅਕਾਲ ਪੁਰਖ ਨੂੰ ਮੰਨਣ ਵਾਲਾ ਹੁੰਦਾ। ਹੁਣ ਅਕਾਲੀ ਪਾਰਟੀ ਦਾ ਪ੍ਰਧਾਨ ਸੋਚ ਕੇ ਵੇਖੋ ਕਿਹੋ ਜਿਹਾ ਹੋਣਾ ਚਾਹੀਦਾ ਹੁੰਦਾ। ਅਕਾਲੀ ਲਫ਼ਜ਼ ਦੀ ਪਹਿਲਾਂ ਪਰਿਭਾਸ਼ਾ, ਅਕਾਲੀ ਦਾ ਭਾਵ ਹੁੰਦਾ ਹੈਗਾ ਕਿ ਇੱਕ ਅਕਾਲ ਪੁਰਖ ਨੂੰ ਮੰਨਣ ਵਾਲਾ। ਔਰ ਇਹ ਲੋਕ ਉਹ ਨੇ ਕਦੀ ਸੌਦਾ ਸਾਧ ਉਹਦੇ ਪੈਰਾਂ 'ਚ ਬੈਠੇ ਹੁੰਦੇ ਆ ਵੋਟਾਂ ਦੇ ਕਰਕੇ, ਕਦੀ ਭਨਿਆਰੇ ਵਾਲੇ ਬਾਬੇ ਦੇ ਪੈਰਾਂ ਵਿੱਚ ਬੈਠੇ ਹੁੰਦੇ ਆ। ਭਨਿਆਰੇ ਵਾਲੇ ਬਾਬੇ ਦੀ ਚਰਚਾ ਅੱਜ ਕੱਲ੍ਹ ਭਾਵੇਂ ਘੱਟ ਹੁੰਦੀ ਆ, ਉਸ ਵੇਲੇ ਚਰਚਾ ਬੜੀ ਹੁੰਦੀ ਹੁੰਦੀ ਸੀ। ਉਹਦੀਆਂ ਕਰਤੂਤਾਂ ਵੀ ਜੱਗ ਜ਼ਾਹਰ ਨੇ।
ਉਹ ਤੋਂ ਇਲਾਵਾ ਹੁਣ ਉਹਦਾ ਮੁੰਡਾ ਵੀ ਯਤਨਸ਼ੀਲ ਹੈਗਾ ਆ। ਖੈਰ ਉਹ ਇੰਨਾ ਜ਼ਿਆਦਾ ਉਹਦੀ ਚੜ੍ਹਤ ਨਹੀਂ ਹੈਗੀ, ਨਹੀਂ ਤਾਂ ਉੱਥੇ ਵੀ ਜਾ ਜਾ ਕੇ ਪੈਰਾਂ ਦੇ ਵਿੱਚ ਬਹਿਣ। ਸੋ ਇਹਨਾਂ ਦੇ ਕਾਰਨਾਮੇ ਕਦੀ ਜਿੱਥੇ ਚਿੱਤ ਕਰਦਾ ਹੈਗਾ ਉੱਥੇ ਜਾ ਕੇ ਪੈਰਾਂ 'ਚ ਬਹਿ ਜਾਂਦੇ ਹੈਗੇ ਆ, ਕਦੀ 92-92 ਲੱਖ ਦੇ ਇਸ਼ਤਿਹਾਰ ਦਿੰਦੇ ਹੈਗੇ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪਾਂ ਦੀ ਬੇਅਦਬੀ ਕਰਨ ਦੇ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਦੋਸ਼ੀਆਂ ਨੂੰ ਬਚਾਉਣ ਦੇ ਵਾਸਤੇ ਸਾਰਾ ਕੁਝ ਕੀਤਾ ਜਾਂਦਾ ਹੈਗਾ। ਇਹ ਅਕਾਲੀ ਹੁੰਦੇ ਆ। ਔਰ ਜਿਹੜੀ ਤੁਸੀਂ ਭੂੰਦੜ ਸਾਹਿਬ ਦੀ ਗੱਲ ਕਰਦੇ ਹੋ ਵੀ ਬੇਦਾਗ, ਤੁਸੀਂ ਦੇਖੋ ਦਾਗ ਕਿੱਦਾਂ ਲੱਗਣੇ ਹੁੰਦੇ ਆ ਭਲਾ। ਜਿਹੜੇ ਬੰਦੇ ਕੁਝ ਗਲਤ ਕਰ ਰਹੇ ਹੁੰਦੇ ਆ, ਜਦੋਂ ਤੁਸੀਂ ਗਲਤ ਬੰਦਿਆਂ ਦੀ ਟੀਮ ਦੇ ਨਾਲ ਬਰਾਬਰ ਪੈਰ ਦੇ ਨਾਲ ਪੈਰ ਰਲਾ ਕੇ ਤੁਰ ਰਹੇ ਹੋਵੋ, ਤਾਂ ਉਸ ਵੇਲੇ ਫਿਰ ਤੁਸੀਂ ਬਰਾਬਰ ਨਾਲ ਭਾਗੀਦਾਰ ਹੁੰਦੇ ਹੋ। ਉਸ ਵੇਲੇ ਜੇ ਤਾਂ ਤੁਸੀਂ ਬਾਂਹ ਖੜੀ ਕਰਕੇ ਉਹਨਾਂ ਵੱਲੋਂ ਲਏ ਹੋਏ ਕਿਸੇ ਫੈਸਲੇ ਦਾ ਵਿਰੋਧ ਕਰਦੇ ਜੋ, ਫਿਰ ਤਾਂ ਇਹ ਗੱਲ ਮੰਨੀ ਜਾ ਸਕਦੀ ਹੁੰਦੀ ਹੈ ਕਿ ਇਹ ਬੰਦਾ ਰਹਿੰਦਾ ਭਾਵੇਂ ਉਹਨਾਂ ਦੇ ਨਾਲ ਵਾ, ਪਰ ਫਿਰ ਵੀ ਚਲੋ ਕਿਤੇ ਕਿਤੇ ਨਜ਼ਰ ਆਉਂਦਾ ਰਹਿੰਦਾ ਤੇ ਉਹਨਾਂ ਦੇ ਗਲਤ ਫੈਸਲੇ ਦਾ ਵਿਰੋਧ ਕਰਦਾ। ਉਹਨਾਂ ਨੇ ਤਾਂ ਕਦੀ ਇਹੋ ਜਿਹਾ ਕੀਤਾ ਹੀ ਨਹੀਂ ਹੈਗਾ। ਨਾ ਭੂੰਦੜ ਸਾਹਿਬ ਦੀ ਉਹੋ ਜਿਹੀ ਦਿੱਖ ਆ ਜਿਹੋ ਜਿਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਦਿੱਖ ਹੋਣੀ ਚਾਹੀਦੀ ਹੈ, ਤੇ ਨਾ ਉਹਨਾਂ ਦਾ ਉਦਾਂ ਦਾ ਪਹਿਰਾਵਾ, ਨਾ ਉਦਾਂ ਦੀ ਉਹਨਾਂ ਦੀ ਚਾਲ ਢਾਲ, ਨਾ ਉਦਾਂ ਦੀ ਦਸਤਾਰ, ਰਫਤਾਰ ਤੇ ਗੁਫਤਾਰ, ਇਹੋ ਜਿਹਾ ਕੁਝ ਵੀ ਨਹੀਂ ਹੈਗਾ। ਸੋ ਵੈਸੇ ਜੇ ਆਪਾਂ ਦੂਜੀ ਤਰ੍ਹਾਂ ਵੇਖਿਆ ਜਾਵੇ ਤਾਂ ਇਹਨਾਂ ਦੀ ਜਿਹੜੀ ਪਾਰਟੀ ਹੈਗੀ ਆ, ਇਹਨਾਂ ਨੇ ਮੋਗਾ ਕਾਨਫਰੰਸ ਦੇ ਵਿੱਚ ਆਪਣੀ ਪਾਰਟੀ ਨੂੰ ਜਿਹੜੀ ਪੰਥਕ ਪਹਿਲਾਂ ਕਹਿੰਦੇ ਹੁੰਦੇ ਸੀਗੇ ਸ਼੍ਰੋਮਣੀ ਅਕਾਲੀ ਦਲ, ਉਹਨੂੰ ਪੰਜਾਬੀ ਪਾਰਟੀ ਐਲਾਨ ਦਿੱਤਾ ਹੋਇਆ ਖੁੱਲ੍ਹੇਆਮ ਸ਼ਰੇਆਮ ਇਹਦਾ। ਉਹ ਤੋਂ ਬਾਅਦ ਇਸ ਵੇਲੇ ਤੱਕ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਗਈ ਹੋਈ ਆ ਇਹ। ਤੋਂ ਜਦੋਂ ਤੁਸੀਂ ਇਸ ਐਂਗਲ ਤੋਂ ਦੇਖਦੇ ਹੋ, ਫਿਰ ਭੂੰਦੜ ਸਾਹਿਬ ਛੱਡ ਕੇ ਫਿਰ ਸੌਦੇ ਸਾਧ ਵਾਲੇ ਨੂੰ ਵੀ ਭਾਵੇਂ ਪ੍ਰਧਾਨ ਲਾ ਲੈਣ, ਜੇ ਪੰਜਾਬੀ ਪਾਰਟੀ ਤੋਂ ਇੱਕ ਸਟੈਪ ਹੋਰ ਅਗਾਂਹ ਜਾ ਕੇ ਪਰਿਵਾਰਕ ਪਾਰਟੀ ਬਣਾ ਲਿਆ, ਜਿੱਦਾਂ ਜੇ ਪਰਿਵਾਰਕ ਪਾਰਟੀ ਦਾ ਪ੍ਰਧਾਨ ਲਾਉਣਾ ਹੋਵੇ ਫੇਰ ਭਾਵੇਂ ਸੌਦਾ ਸਾਧ ਨੂੰ ਲਾ ਦੇਣ, ਫਿਰ ਪ੍ਰਵਾਨ ਆ। ਪਰ ਜੇ ਕਹੋ ਭਈ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਤਾਂ ਭੂੰਦੜ ਸਾਹਿਬ ਖਾਲਸਾ ਪੰਥ ਨੂੰ ਪ੍ਰਵਾਨ ਨਹੀਂ ਨੇ।
ਤੇ ਤੁਹਾਨੂੰ ਇਹ ਕਿਉਂ ਲੱਗਦਾ ਕਿ ਫਿਰ ਬਲਵਿੰਦਰ ਸਿੰਘ ਭੂੰਦੜ ਨੂੰ ਕਿਉਂ ਲਾਇਆ ਗਿਆ? ਤੁਸੀਂ ਕੀ ਸੋਚਦੇ ਹੋ ਕਿ ਕਿਉਂ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਲਾ ਦਿੱਤਾ ਗਿਆ?
ਉਹਨਾਂ ਨੇ ਭੂੰਦੜ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਇਸ ਕਰਕੇ ਲਾਇਆ ਕਿਉਂਕਿ ਵਿਰਸਾ ਸਿੰਘ ਵਲਟੋਹਾ ਉਹ ਵੀ ਨਾਲ ਬਰਾਬਰ ਦੇ ਕੱਦ ਉਹਨਾਂ ਦੇ ਕੱਦ ਦੇ ਹੈਗੇ ਆ, ਪਰ ਕਿਉਂਕਿ ਵਿਰਸਾ ਸਿੰਘ ਵਲਟੋਹਾ ਜੀ ਦਾ ਬਹੁਤ ਜ਼ਿਆਦਾ ਵਿਰੋਧ ਹੁੰਦਾ ਹੈ, ਹਲਕਾ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਦੇ ਬਰਾਬਰ ਇਲੈਕਸ਼ਨ ਲੜੇ ਸੀਗੇ, ਉਸ ਵੇਲੇ ਵੀ ਬੜੀ ਕਿਰਕਰੀ ਹੋਈ ਆ। ਉਹ ਤੋਂ ਇਲਾਵਾ ਵਿਰਸਾ ਸਿੰਘ ਵਲਟੋਹਾ ਜਿਹੜੇ ਕੋਈ ਪੱਤਰਕਾਰ ਇੰਟਰਵਿਊ ਕਰਦੇ ਆ, ਭਾਵੇਂ ਉਹਨਾਂ ਦੇ ਨਾਲ ਕਰਦੇ ਆ, ਭਾਵੇਂ ਉਹਨਾਂ ਦੇ ਸਬੰਧ ਵਿੱਚ ਕਿਸੇ ਦੇ ਨਾਲ ਕਰਦੇ ਆ, ਭਾਵੇਂ ਕੋਈ ਟੀਕਾ ਟਿੱਪਣੀ ਕਰਦੇ ਆ, ਇਹ ਤੇ ਮਾਮੂਲੀ ਮਾਮੂਲੀ ਪੱਤਰਕਾਰ ਮੇਰੇ ਵਰਗੇ ਗਰੀਬੜੇ ਜਿਹੇ ਉਹਨਾਂ ਦੇ ਸਬੰਧ ਵਿੱਚ ਵੀ ਪੋਸਟਾਂ ਲਿਖ ਲਿਖ ਕੇ ਪਾਉਣ ਲੱਗ ਪੈਂਦੇ ਆ ਵਿਰੋਧ ਦੇ ਵਿੱਚ। ਉਹਨਾਂ ਨੇ ਆਪਣਾ ਕੱਦ ਇੰਨਾ ਕੁ ਥੱਲੇ ਲਿਆਣ ਕੇ ਸੁੱਟ ਲਿਆ ਹੈਗਾ, ਤੋ ਉਹਨਾਂ ਦੀ ਇੰਨੀ ਜ਼ਿਆਦਾ ਕਿਰਕਰੀ ਹੋਈ ਉਹ ਆ ਇਸ ਵੇਲੇ, ਉਹਨਾਂ ਨੂੰ ਇਸ ਕਰਕੇ ਉਹਨਾਂ ਨੇ ਛੱਡ ਦਿੱਤਾ। ਤੇ ਭੂੰਦੜ ਸਾਹਿਬ ਜਿਹੜੇ ਹੈਗੇ ਆ ਇਸ ਵੇਲੇ ਉਹਨਾਂ ਦੀ ਉਸ ਹਿਸਾਬ ਦੇ ਨਾਲ ਕਿਰਕਰੀ ਨਹੀਂ ਹੈਗੀ, ਇਸ ਕਰਕੇ ਉਹਨਾਂ ਨੇ ਭੂੰਦੜ ਸਾਹਿਬ ਨੂੰ ਸੁਣ ਲਿਆ ਵੀ ਚਲੋ 2-4 ਦਿਨ ਇਹਦਾ ਟਪਾ ਲੈਂਦੇ ਆ, ਕੱਲ੍ਹ ਦਾ ਦਿਨ ਲੰਘ ਜਾਊਗਾ, ਉਸ ਤੋਂ ਬਾਅਦ ਖਾਲਸਾ ਪੰਥ ਦੀ ਪ੍ਰਤੀਕਿਰਿਆ ਵੇਖ ਲਵਾਂਗੇ, ਪੰਜਾਬੀਆਂ ਦੀ ਪ੍ਰਤੀਕਿਰਿਆ ਵੇਖ ਲਾਂਗੇ, ਉਸ ਤੋਂ ਬਾਅਦ ਫਿਰ ਅਗਲਾ ਸਟੈਪ ਫਿਰ ਦੇਖੀ ਜਾਊਗਾ। ਉਸ ਤੋਂ ਬਾਅਦ
ਨਹੀਂ, ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਭੂੰਦੜ ਸਾਹਿਬ ਦੀ ਥਾਂ ਤੇ ਵਿਰਸਾ ਸਿੰਘ ਵਲਟੋਹਾ ਹੋਣੇ ਸੀ।
ਜੇ ਹਾਂ, ਹੋ ਸਕਦਾ, ਮੈਨੂੰ ਤਾਂ ਐਂ ਲੱਗਦਾ ਕਿਉਂਕਿ ਵਿਰਸਾ ਸਿੰਘ ਵਲਟੋਹਾ ਦੇ ਕੋਲ ਦੱਸਣ ਨੂੰ ਬਹੁਤ ਕੁਝ ਹੈਗਾ ਕਿ ਮੈਂ ਬਹੁਤ ਵਾਰ NSA ਹੰਢਾਈ ਹੋਈ ਹੈ, ਮੈਂ ਜੇਲ੍ਹਾਂ 'ਚ ਵੀ ਗਿਆ ਹੋਇਆ, ਮੇਰੀ ਦਿੱਖ ਵੀ ਦੇਖੋ, ਮੇਰਾ ਸਾਬਤ ਸੂਰਤ ਦਾੜਾ ਮੇਰਾ ਖੁੱਲਾ ਪ੍ਰਕਾਸ਼ ਹੈਗਾ, ਉਹਨਾਂ ਦੇ ਕੋਲ ਦੱਸਣ ਨੂੰ ਬਹੁਤ ਕੁਝ ਹੈਗਾ। ਭੂੰਦੜ ਸਾਹਿਬ ਦੇ ਮੁਕਾਬਲੇ ਦੱਸਣ ਨੂੰ ਆਪਣੇ ਬਾਰੇ ਉਹਨਾਂ ਦੇ ਕੋਲ ਬਹੁਤ ਕੁਝ ਹੈਗਾ, ਤਾਂ ਕਰਕੇ ਮੈਨੂੰ ਲੱਗਦਾ ਕਿ ਜੇ ਇਹ ਨਾ ਹੁੰਦੇ ਫਿਰ ਵਲਟੋਹਾ ਸਾਹਿਬ ਹੋ ਸਕਦੇ ਸੀਗੇ।
ਬਿਲਕੁਲ। ਅੱਛਾ, ਮੈਂ ਇਹ ਵੀ ਸੱਜਣ ਸਾਹਿਬ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਹੁਣ ਅੱਜ ਇੱਕ ਵੱਡਾ ਫੈਸਲਾ ਹੋ ਸਕਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ, ਕਿਸ ਤਰ੍ਹਾਂ ਦਾ ਫੈਸਲਾ ਤੁਸੀਂ ਸੋਚਦੇ ਪਏ ਹੋ? ਕਿਉਂਕਿ ਬਹੁਤ ਪੰਥਕ ਲੋਕ ਬਹੁਤ ਗੱਲਾਂ ਕਰ ਚੁੱਕੇ ਨੇ, ਤੁਸੀਂ ਬਤੌਰ ਪੱਤਰਕਾਰ ਵੀ ਮੈਨੂੰ ਦੱਸੋ ਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕਿਵੇਂ ਦਾ ਫੈਸਲਾ ਤੁਸੀਂ ਲੋਚਦੇ ਹੋ?
ਮੈਂ ਤਾਂ ਇਹ ਸੋਚਦਾ ਹੈਗਾ ਕਿ sukhbirbadal ਉਹਨਾਂ ਦੀ ਪਾਰਟੀ ਦੇ ਨਾਲ ਰਹੇ ਹੋਏ ਮੇਨ ਮੇਨ ਆਗੂ, ਉਹਨਾਂ ਵਿੱਚੋਂ ਭਾਵੇਂ ਕੋਈ ਲਾਂਭੇ ਹੋ ਗਿਆ, ਭਾਵੇਂ ਕੋਈ ਬਾਗੀ ਹੋ ਗਿਆ, ਪਰ ਅੱਜ ਕਿਉਂਕਿ ਕੇਵਲ sukhbirbadal ਹੋਣਾ ਵਾਲਾ ਮਸਲਾ ਉੱਥੇ ਵਿਚਾਰਿਆ ਜਾਣਾ, ਤਾਂ ਮੇਰੇ ਖਿਆਲ ਦੇ ਨਾਲ ਉਹਨਾਂ ਨੂੰ ਜਿੱਥੇ ਪ੍ਰਧਾਨਗੀ ਤੋਂ ਲਾਂਭੇ, ਉੱਥੇ ਨਾਲ ਉਹਨਾਂ ਨੂੰ ਇਹ ਆਖਿਆ ਜਾਵੇ ਕਿ ਤੁਸੀਂ ਆਪਣੇ ਕਾਰਜਕਾਲ ਦੇ ਦੌਰਾਨ ਇੰਨੇ ਕੁ ਜ਼ਿਆਦਾ ਗੁਨਾਹ ਕਰ ਚੁੱਕੇ ਹੋ ਜਿਹੜੇ ਕਿ ਜੱਗ ਜ਼ਾਹਰ ਹੋ ਚੁੱਕੇ ਨੇ, ਹੁਣ ਖਾਲਸਾ ਪੰਥ ਤੁਹਾਨੂੰ ਵੇਖਣਾ ਵੀ ਨਹੀਂ ਜੇ ਮੰਗਦਾ। ਹੁਣ ਤੁਸੀਂ ਐਂ ਕਰੋ ਵੀ ਅਮਰੀਕਾ ਦੇ ਵਿੱਚ ਤੁਹਾਡੇ ਕੋਈ ਪੈਟਰੋਲ ਪੰਪ ਹੋਣਗੇ ਜਾਂ ਕੋਈ ਹੋਰ ਕਾਰੋਬਾਰ ਤੁਹਾਡੇ ਉੱਥੇ ਹੈਗੇ ਆ, ਵੀ ਤੁਸੀਂ ਉੱਥੇ ਨੂੰ ਚੱਲ ਜਾਓ, ਉੱਥੇ ਜਾ ਕੇ ਤੁਸੀਂ ਆਪਦੀ ਜ਼ਿੰਦਗੀ ਦਾ ਰਹਿੰਦਾ ਸਮਾਂ ਬਿਤਾਓ। ਇਸ ਤੋਂ ਇਲਾਵਾ ਜਿਹੜੀਆਂ ਉਹਨਾਂ ਨੇ ਮਾੜੀਆਂ ਕਾਰਗੁਜ਼ਾਰੀਆਂ ਆਪਣੇ ਕਾਰਜਕਾਲ ਦੇ ਦੌਰਾਨ ਕੀਤੀਆਂ ਨੇ, ਜਿਹਦੇ ਕਰਕੇ ਪੰਥ ਅਤੇ ਪੰਜਾਬ ਨੂੰ ਢਾਹ ਲੱਗੀ ਹੈ, ਉਹਦੇ ਵਿੱਚੋਂ ਬਹੁਤ ਹੀ ਵੱਡੀਆਂ ਜਿਹੜੀਆਂ ਕੁਤਾਹੀਆਂ ਹੋਈਆਂ ਨੇ, ਜੇ ਤੁਸੀਂ ਉਹਨੂੰ ਇੱਕ ਲਾਈਨ ਦੇ ਵਿੱਚ ਬਿਆਨ ਕਰਨਾ ਹੋਵੇ ਤਾਂ ਉਹ ਇਹ ਹੈ ਕਿ ਇਹਨਾਂ ਦੀ ਪਾਰਟੀ ਨੇ ਜਾਂ ਕਹਿ ਲਓ ਇਹਨਾਂ ਨੇ ਸੱਤਾ ਦੇ ਵਿੱਚ ਹੁੰਦਿਆਂ ਉਸ ਸਿਆਸੀ ਪਾਰਟੀ ਦੇ ਨਾਲ ਭਾਈਵਾਲੀ ਪਾ ਕੇ ਰੱਖੀ ਜਿਸ ਪਾਰਟੀ ਦੀਆਂ BJP RSS ਦੀਆਂ ਨੀਤੀਆਂ ਜਿਹੜੀਆਂ ਪੰਥ ਵਿਰੋਧੀ ਨੇ, ਮਨੁੱਖਤਾ ਵਿਰੋਧੀ ਨੇ, ਭਾਰਤ ਦੀਆਂ ਘੱਟ ਗਿਣਤੀ ਕੌਮਾਂ ਨੂੰ ਨਿਗਲ ਜਾਣ ਵਾਲੀਆਂ ਨੇ, ਉਹਨਾਂ ਦੀ ਸੋਚ ਨੂੰ ਪੰਜਾਬ ਦੇ ਪਿੰਡਾਂ ਤੱਕ, ਗੁਰੂ ਘਰਾਂ ਤੱਕ, ਸਾਡੇ ਪੰਜਾਬ ਦੇ ਘਰਾਂ ਤੱਕ, ਰਸੋਈਆਂ ਤੱਕ, ਸਾਡੇ ਸਕੂਲਾਂ ਤੱਕ, ਸਾਡੇ ਆਉਣ ਵਾਲੇ ਜਿਹੜੇ ਬੱਚੇ ਹੈਗੇ ਨੇ ਉਹਨਾਂ ਦਾ ਜਿਹੜਾ ਭਵਿੱਖ ਆ, ਕਿਉਂਕਿ ਜਿਹੜੀਆਂ ਕਿਤਾਬਾਂ ਬੱਚਿਆਂ ਨੂੰ ਪੜ੍ਹਾਈਆਂ ਜਾਂਦੀਆਂ ਨੇ ਪੰਜਾਬ ਦੇ ਵਿੱਚ, ਪੰਜਾਬ ਸਕੂਲ ਸਿੱਖਿਆ ਬੋਰਡ ਦਾ ਜਿਹੜਾ ਸਿਲੇਬਸ ਹੈਗਾ ਹੌਲੀ ਹੌਲੀ ਕਰਕੇ ਉਹਦੇ ਵਿੱਚ ਤਬਦੀਲੀਆਂ ਕੀਤੀਆਂ ਜਾ ਰਹੀਆਂ ਨੇ, ਇਹਨਾਂ ਦੀ ਬਦੌਲਤ ਹੀ ਹੋਇਆ। ਇਹਨਾਂ ਨੇ ਉਹਨਾਂ ਦੇ ਵਾਸਤੇ ਇੱਥੇ ਪਲੇਟਫਾਰਮ ਤਿਆਰ ਕੀਤਾ ਕਿ ਆਹ ਤੁਹਾਡੇ ਵਾਸਤੇ ਪਲੇਟਫਾਰਮ ਤਿਆਰ ਹੈ, ਅਸੀਂ ਤੁਹਾਡੇ ਲਈ ਇੱਕ ਥੜਾ ਖੜਾ ਕਰ ਦਿੱਤਾ ਹੈਗਾ, ਤੁਸੀਂ ਇੱਥੇ ਆਣ ਕੇ ਨੱਚੋ, ਆਪਣੀ ਸੋਚ ਨੂੰ ਤੁਸੀਂ ਇੱਥੇ ਆਣ ਕੇ ਵਧੀਆ ਤਰੀਕੇ ਨਾਲ ਪ੍ਰਚਾਰੋ। ਐਡੇ ਵੱਡੇ ਗੁਨਾਹਗਾਰ ਨੇ, ਜਿਹਨੂੰ ਪੰਜਾਬ ਨੂੰ ਕਹਿੰਦੇ ਹੁੰਦੇ ਸੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਉਸ ਗੁਰਾਂ ਦੇ ਨਾਂ ਤੇ ਵਸਣ ਵਾਲੇ ਪੰਜਾਬ ਦੀ ਜਖਣਾ ਪੱਟ ਕੇ ਰੱਖ ਦਿੱਤੀ ਇਹਨਾਂ ਨੇ। ਔਰ ਇਹਨਾਂ ਨੇ ਉਹਨਾਂ ਨੂੰ ਸਪੇਸ ਦਿੱਤੀ, ਇਹਨਾਂ ਵੱਲੋਂ ਸਪੇਸ ਦਿੱਤੇ ਜਾਣ ਦੀ ਬਦੌਲਤ ਹੀ ਉਹ ਵਾਲੀ ਵਿਚਾਰਧਾਰਾ ਪੰਜਾਬ ਦੀ ਇਸ ਮਿੱਟੀ ਦੇ ਵਿੱਚ ਆਣ ਕੇ ਸਮਾਈ ਆ। ਇੰਨੇ ਜ਼ਿਆਦਾ ਵੱਡੇ ਗੁਨਾਹਗਾਰ ਹੈਗੇ ਨੇ। ਇਸ ਦੋਸ਼ ਦੇ ਬਦਲੇ ਖਾਲਸਾ ਪੰਥ ਨੂੰ ਸਮੁੱਚੇ ਨੂੰ, ਦੁਨੀਆ ਭਰ ਵਿੱਚ ਵਸਦੀਆਂ ਵੱਖ-ਵੱਖ ਧਿਰਾਂ, ਵੱਖ-ਵੱਖ ਜਥੇਬੰਦੀਆਂ, ਸ਼ਖਸੀਅਤਾਂ, ਉਹਨਾਂ ਨੂੰ ਨਾਲ ਲੈ ਕੇ ਮੇਨ ਮੇਨ ਨੁਮਾਇੰਦਿਆਂ ਨੂੰ, ਉਹਨਾਂ ਨੂੰ ਨਾਲ ਸ਼ਾਮਲ ਕੀਤਾ ਜਾਵੇ। ਭਾਵੇਂ ਇੱਕ ਡੇਟ ਅਗਾਂਹ ਪਾਤੀ ਜਾਵੇ ਕਿ ਆਪਾਂ ਖਾਲਸਾ ਪੰਥ ਦੇ ਨਾਲ ਵਿਚਾਰ ਕਰਾਂਗੇ, ਫੇਰ ਫੈਸਲਾ ਸੁਣਾਵਾਂਗੇ। ਮੇਰੇ ਹਿਸਾਬ ਨਾਲ ਅੱਜ ਫੈਸਲਾ ਨਹੀਂ ਸੁਣਾਉਣਾ ਚਾਹੀਦਾ। ਸਮੁੱਚੇ ਖਾਲਸਾ ਪੰਥ ਨੂੰ ਵਿੱਚ ਨਾਲ ਸ਼ਾਮਲ ਕਰਕੇ ਉਹਨਾਂ ਦੀ ਰਾਏ ਲੈ ਕੇ ਬੁੱਧੀਜੀਵੀ ਤੇ ਵਿਦਵਾਨਾਂ ਦੀ, ਉਸ ਤੋਂ ਬਾਅਦ ਇਹਨਾਂ ਨੂੰ ਜਿਹੜੀ ਬਣਦੀ ਸਜ਼ਾ ਆ ਨਾਲ, ਉਹ ਸਜ਼ਾ ਵੀ ਇਹਨਾਂ ਨੂੰ ਲਾਉਣੀ ਚਾਹੀਦੀ ਹੈ। ਖਾਲਸਾ ਪੰਥ ਇਸ ਗੱਲ ਦੇ ਲਈ ਸਮਰੱਥ ਹੈ, ਇਕੱਲਿਆਂ ਤੌਰ ਦੇ ਉੱਪਰ ਪੰਜ ਜਾਣੇ ਮਿਲ ਕੇ ਫੈਸਲਾ ਮੇਰੇ ਹਿਸਾਬ ਨਾਲ ਨਹੀਂ ਲੈ ਸਕਦੇ। ਸਮੁੱਚੇ ਖਾਲਸਾ ਪੰਥ ਦੀ ਰਾਏ ਲੈ ਕੇ ਪੰਜ ਸਿੰਘ ਸਾਹਿਬਾਨ ਉੱਤੇ ਵਿਚਾਰ ਕਰਦੇ ਹੁੰਦੇ ਆ, ਜੋ ਸਹੀ ਮਰਿਆਦਾ ਹੈਗੀ ਆ। ਉਸ ਤੋਂ ਬਾਅਦ ਫਿਰ ਇੱਕ ਜਿਹੜਾ ਮੇਨ ਜਥੇਦਾਰ ਹੁੰਦਾ ਹੈਗਾ ਨਾ ਪੰਜਾਂ ਦੇ ਵਿੱਚੋਂ, ਉਹ ਫਿਰ ਉਸ ਫੈਸਲੇ ਨੂੰ ਪੜ੍ਹ ਕੇ ਸੁਣਾਉਂਦਾ ਹੁੰਦਾ ਹੈਗਾ ਆ। ਆਹ ਆ ਰਵਾਇਤ, ਔਰ ਮੇਰੇ ਹਿਸਾਬ ਨਾਲ ਇਦਾਂ ਹੀ ਹੋਣਾ ਚਾਹੀਦਾ। ਅੱਜ ਭਾਵੇਂ ਫੈਸਲਾ ਨਾ ਹੋਵੇ, ਇੱਕ ਤਰੀਕ ਹੋਰ ਅਗਾਂਹ ਪੈ ਜਾਵੇ, ਉਹ ਠੀਕ ਹੈ ਉਹ।
ਠੀਕ ਹੈ। ਅੱਛਾ, ਬੜੇ ਬੁੱਧੀਜੀਵੀ ਵਿਦਵਾਨ ਜਾਂ ਗੱਲ ਕਰੀਏ ਪੰਥਕ ਦਰਦੀ ਜਿਹੜੇ ਨੇ, ਉਹ ਇਹ ਵੀ ਗੱਲ ਕਰਦੇ ਪਏ ਆ ਕਿ ਇਹਨਾਂ ਨੂੰ ਪੰਥ ਦੇ ਵਿੱਚੋਂ ਛੇਕ ਦੇਣਾ ਚਾਹੀਦਾ। ਕੀ ਤੁਸੀਂ ਵੀ ਇਹ ਮਤ ਰੱਖਦੇ ਹੋ?
ਬਿਲਕੁਲ, ਮੈਂ ਤੇ ਕਹਿੰਦਾ ਕਿ ਪੰਥ ਦੇ ਵਿੱਚੋਂ ਛੇਕ, ਮੈਂ ਤਾਂ ਹੀ ਕਹਿਣਾ ਕਿ ਜਿਹੜੀਆਂ ਸਮੁੱਚੀਆਂ ਹੋਰ ਸ਼ਖਸੀਅਤਾਂ ਹੈਗੀਆਂ ਨੇ, ਧਿਰਾਂ, ਜਥੇਬੰਦੀਆਂ ਦੇ ਆਗੂਆਂ ਨੂੰ ਨਾਲ ਲੈ ਕੇ ਔਰ ਪੰਥ ਚੋਂ ਛੇਕ, ਮੈਂ ਤਾਂ ਸਜ਼ਾ ਲਫ਼ਜ਼ ਬੋਲ ਰਿਹਾ ਕਿ ਸਜ਼ਾ ਵੀ ਨਾਲ ਲੱਗਣੀ ਚਾਹੀਦੀ ਹੈ ਬਰਾਬਰ। ਇਹਨਾਂ ਨੂੰ ਪਾਰਟੀ ਦੀ ਪ੍ਰਧਾਨਗੀ ਤੋਂ ਲਾਂਭੇ ਕਰਨਾ ਚਾਹੀਦਾ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਬਹੁਤ ਕੁਝ ਇਦਾਂ ਦਾ ਕੀਤਾ ਹੋਇਆ। ਹੁਣ ਜੇ ਗਿਣਾਉਣ ਲੱਗੀਏ ਤਾਂ ਮੈਨੂੰ ਲੱਗਦਾ ਕਿ ਸਮਾਂ ਫਿਰ ਬਹੁਤ ਜ਼ਿਆਦਾ ਲੱਗੂਗਾ। ਮੈਂ ਤੇ ਸਮੁੱਚੇ ਰੂਪ ਦੇ ਵਿੱਚ ਗਿਣਾਤਾ ਵੀ ਸਾਰੀ ਵਿਚਾਰਧਾਰਾ ਹੀ ਤੁਹਾਡੀ ਬਦਲ ਕੇ ਰੱਖ ਦਿੱਤੀ, ਤੁਹਾਡੀ ਬੋਲੀ, ਤੁਹਾਡੇ ਪਾਣੀ, ਤੁਹਾਡੀ ਮਿੱਟੀ, ਤੁਹਾਡੀ ਆਬੋ ਹਵਾ, ਤੁਹਾਡਾ ਸੱਭਿਆਚਾਰ, ਸਾਰਾ ਕੁਝ ਇਹਨਾਂ ਦੀ ਬਦੌਲਤ, ਕਿਉਂਕਿ ਇਹਨਾਂ ਨੇ ਉਹਨਾਂ ਨੂੰ ਥਾਂ ਦਿੱਤੀ ਇੱਥੇ ਆ। ਤੇ ਹੁਣ ਉਹਨਾਂ ਨੂੰ ਇਹਨਾਂ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਹਾਸ਼ੀਏ ਤੇ ਧਕੇਲੇ ਗਏ ਆ। ਹੁਣ ਨਾ ਕਈ ਵਾਰ ਇਦਾਂ ਕਹਿੰਦੇ ਹੁੰਦੇ ਆ ਕਿ ਲਓ ਜੀ ਸਾਨੂੰ ਮਾਫ ਕਰ ਦਿਓ, ਅਸੀਂ ਤੇ ਬੀਜੇਪੀ ਦੇ ਨਾਲੋਂ ਤੋੜ ਵਿਛੋੜੇ ਕਰ ਲਏ ਆ। ਅਰੇ ਤੁਸੀਂ ਤੋੜ ਵਿਛੋੜੇ ਥੋੜੀ ਕੀਤੇ ਆ, ਉਹਨਾਂ ਨੇ ਤੁਹਾਡੇ ਤੋਂ ਤੋੜ ਵਿਛੋੜੇ ਕੀਤੇ ਆ, ਕਿਉਂਕਿ ਹੁਣ ਉਹਨਾਂ ਨੂੰ ਤੁਹਾਡੀ ਜ਼ਰੂਰਤ ਨਹੀਂ ਰਹੀ। ਤੁਸੀਂ ਪੰਜਾਬ
sukhbirbadal ਦਾ ਜੇ ਕੱਲ ਦੀ ਆਪਣੀ ਇੰਟਰਵਿਊ ਦੇ ਵਿੱਚ
ਕੱਢ ਲਿਆ, ਖਾਲਸਾ ਪੰਥ ਤੁਹਾਨੂੰ ਥਾਂ ਨਹੀਂ ਦਿੰਦਾ ਹੈਗਾ। ਤੁਹਾਡਾ ਹੁਣ ਇੱਥੇ ਕੱਖ ਵੀ ਨਹੀਂ ਰਿਹਾ। 3 ਸੀਟਾਂ ਤੇ ਸਿਮਟ ਕਰਿਆ ਗਏ ਆ। ਹੁਣ ਜਿਹੜੀ ਜਿਮਨੀ ਚੋਣ ਜਲੰਧਰ ਹੋਈ ਆ, 1200 ਦੇ ਕੁਝ ਵੋਟਾਂ ਤੇ ਆਣ ਕੇ ਤੁਸੀਂ ਸਿਮਟ ਕਰਿਆ ਗਏ। ਉਹਨਾਂ ਨੇ ਤੁਹਾਨੂੰ ਛੱਡਿਆ, ਤੁਸੀਂ ਥੋੜੀ ਉਹਨਾਂ ਨੂੰ ਛੱਡਿਆ।
ਪਰ sukhbirbadal ਤਾਂ ਆਪਣੀ ਇੰਟਰਵਿਊ ਦੇ ਵਿੱਚ ਦਾਅਵਾ ਕਰਦੇ ਆ, ਜੇ ਕੱਲ ਹੀ ਇੰਟਰਵਿਊ ਹੋਈ ਹੈ ਇੱਕ ਨਿੱਜੀ ਚੈਨਲ ਦੇ ਉੱਤੇ, ਕਹਿੰਦੇ ਕਿ ਬਾਕੀ ਜਿਹੜੇ ਬਾਗੀ ਧੜਾ ਸੀਗਾ ਉਹ ਬੀਜੇਪੀ ਨਾਲ ਜਾਣ ਨੂੰ ਕਾਹਲਾ ਸੀ ਤੇ ਮੈਂ ਨਹੀਂ ਸੀ ਚਾਹੁੰਦਾ ਕਿ ਬੀਜੇਪੀ ਨਾਲ ਜਾਇਆ ਜਾਵੇ, ਜਿਸ ਵਾਸਤੇ ਉਹ ਪਾਰਟੀ ਦੇ ਵਿੱਚ ਨਹੀਂ ਆਉਣੇ ਚਾਹੀਦੇ।
ਨਹੀਂ, ਜੇ ਉਹ ਬਾਗੀ ਜਿਹੜਾ ਧੜਾ ਇਹ ਹੁਣ ਅੱਜ ਕਹਿੰਦੇ ਆ ਵੀ ਉਹ ਜਾਣਾ ਚਾਹੁੰਦੇ ਸੀਗੇ ਅੱਜ, ਉਹ ਤੇ ਹੁਣ ਅੱਜ ਜਾਣਾ ਚਾਹੁੰਦੇ ਸੀਗੇ ਨਾ, ਜਾਂ ਕਹਿ ਲਓ ਕੱਲ ਜਾਣਾ ਚਾਹੁੰਦੇ ਸੀਗੇ। ਆਪਣੇ ਵੱਲੇ ਝਾਤ ਮਾਰ ਕੇ ਦੇਖਣ ਆਪ, ਜਦੋਂ ਪੰਜਾਬ ਦੇ ਵਿੱਚ ਇਹਨਾਂ ਦਾ ਦਬਦਬਾ ਵੀ ਸੀਗਾ, ਆਪ ਉਸ ਵੇਲੇ ਜਾਂਦੇ ਰਹੇ ਆ ਬਾਗੀ। ਮੈਂ ਕੋਈ ਬਾਗੀ ਧੜੇ ਦੀ ਹਮਾਇਤ ਨਹੀਂ ਕਰ ਰਿਹਾ, ਮੈਂ ਉਹ ਗੱਲ ਕਰਦਾ ਹੈਗਾ। ਉਹਨਾਂ ਨੂੰ ਦੋਸ਼, ਉਹਨਾਂ ਤੇ ਦੋਸ਼ ਮੜਨ ਤੋਂ ਪਹਿਲਾਂ ਆਪ ਵੇਖਣ।
ਉਹ ਤਾਂ ਉਸ ਵੇਲੇ ਜਾਣਾ ਚਾਹੁੰਦੇ ਸੀ ਕੱਲ ਵੀ ਜਦੋਂ ਇਹਨਾਂ ਦਾ ਆਧਾਰ ਨਹੀਂ ਰਿਹਾ ਹੈਗਾ ਇੱਥੇ, ਤਾਂ ਸੋਚਦੇ ਹੋਣਗੇ ਕਿ ਆਪਾਂ ਭਾਜਪਾ 'ਚ ਚੱਲ ਜਾਈਏ। ਆਪ ਉਸ ਵੇਲੇ ਭਾਜਪਾ ਦੇ ਨਾਲ ਲਾਈਆਂ ਯਾਰੀਆਂ ਜਦੋਂ ਪੰਜਾਬ ਦੇ ਵਿੱਚ ਆਪਣਾ ਕਾਫੀ ਦਬਦਬਾ ਹੁੰਦਾ ਸੀਗਾ। ਆਪਣੇ ਅੱਲੇ ਝਾਤ ਮਾਰ ਕੇ ਵੇਖਣ ਨਾ, ਦੂਜੇ ਨੂੰ ਕਹਿਣ ਦੇ ਨਾਲ ਗੱਲ ਨਹੀਂ ਜੇ ਬਣਨੀ। ਇਹ ਤੇ ਇਹ ਲੱਗਦਾ ਹੁਣ ਆ ਡਿੰਪੀ ਢਿੱਲੋਂ ਹੋਣੀ ਪਾਰਟੀ ਛੱਡ ਕੇ aamaadmiparty ਚਲ ਗਏ। ਹੁਣ ਕੱਲ ਇੱਕ ਇੰਟਰਵਿਊ ਚੱਲੀ ਜਾਣ ਡਈ ਸੀਗੀ, ਉਹ 'ਚ sukhbirbadal ਜੀ ਕਹਿਣ ਡਏ ਆ, ਉਹਨਾਂ ਨੇ ਸਾਰੀ ਡਾਊਨਲੋਡ ਕੀਤੀ, ਫਿਰ ਡਾਊਨਲੋਡ ਕਰਨ ਤੋਂ ਬਾਅਦ ਫਿਰ sukhbirbadal ਹੋਣਾਂ ਨੇ ਆਪਣੇ ਪੇਜ ਦੇ ਉੱਪਰ ਵੀ ਚਲਾਈ ਵੀ ਕਿੱਡੀਆਂ ਉਹਨਾਂ ਨੂੰ ਲੱਗਦਾ ਹੋਊ ਕਿ ਮੈਂ ਬਹੁਤ ਵਧੀਆ ਗੱਲਾਂ ਕੀਤੀਆਂ ਨੇ, ਲੋਕਾਂ ਨੇ ਮੇਰੀਆਂ ਗੱਲਾਂ ਵਿੱਚ ਆ ਜਾਣਾ, ਇੰਟਰਵਿਊ ਬਹੁਤ ਵਧੀਆ ਹੋਈ ਹੈ, ਇਦਾਂ ਉਹਨਾਂ ਨੂੰ ਲੱਗਦਾ ਹੋਊਗਾ। ਉਹਦੇ ਵਿੱਚ ਉਹ ਇਹ ਗੱਲ ਕਹੀ ਜਾ ਰਹੇ ਆ, ਕਹਿੰਦੇ ਮੈਂ ਡਿੰਪੀ ਢਿੱਲੋਂ ਨੂੰ ਹਾਲੇ ਵੀ ਕਹਿੰਦਾ ਹੱਸ ਕੇ ਕਹਿਣ ਵੀ ਉਹ ਹਾਲੇ ਵੀ ਕਹਿੰਦੇ ਵਾਪਸ ਆ ਜਾਣ ਤੇ ਡਿੰਪੀ ਢਿੱਲੋਂ ਦੀ ਟਿਕਟ ਪੱਕੀ। ਮਤਲਬ ਹਾਲੇ ਵੀ ਉਹਨਾਂ ਨੂੰ ਇਹ ਲੱਗਣ ਡਿਆ ਹੈਗਾ ਵੀ ਜਿਹੜੇ ਚੱਲ ਗਏ ਆ ਮੁੜ ਕੇ ਆ ਜਾਣ, ਵੀ ਹੁਣ ਤੁਹਾਡੇ ਪੱਲੇ ਕੁਝ ਵੀ ਨਹੀਂ ਰਿਹਾ ਹੈਗਾ। ਪਰ ਹੁਣ ਜਦੋਂ ਨਾ ਬੰਦੇ ਨੂੰ ਇਹ ਲੱਗਣ ਲੱਗ ਪਵੇ ਕਿ ਮੇਰੇ ਕੋਲ ਹਾਲੇ ਪਤਾ ਨਹੀਂ ਖਰੇ ਕੀ ਕੁਝ ਹੈਗਾ ਆ, ਹੁਣ ਜੇ ਬੰਦੇ ਨੂੰ ਆਪ ਨੂੰ ਹੀ ਭੁਲੇਖਾ ਲੱਗੀ ਜਾਵੇ ਇੱਦਾਂ, ਉਹ ਜਿੱਦਾਂ ਹੁਣ ਇੱਕ ਕਹਾਵਤ ਜੀ ਹੈਗੀ ਆ ਵੀ ਕਬੂਤਰ ਨੂੰ ਕਬੂਤਰ ਅੱਖਾਂ ਉੱਖਾਂ ਮੀਟ ਲੈਂਦਾ ਹੈਗਾ ਬਿੱਲੀ ਨੂੰ ਵੇਖ ਕੇ, ਪਰ ਬਿੱਲੀ ਨੂੰ ਦੀਂਹਦਾ ਹੀ ਹੁੰਦਾ ਸਾਰਾ ਕੁਝ। ਸੋ ਸਾਰਿਆਂ ਨੂੰ ਸਾਰਾ ਕੁਝ ਨਜ਼ਰ ਆਉਣ ਹੀ ਡਿਆ ਹੈਗਾ। ਇਹ ਕੌਮ ਨੂੰ ਤੇ ਪੰਜਾਬੀਆਂ ਨੂੰ ਬੇਵਕੂਫ ਬਣਾਉਣ ਦਾ ਇੱਕ ਉਹ ਯਤਨ ਕਰ ਰਹੇ ਆ ਜਿਹੜਾ ਯਤਨ ਕਾਮਯਾਬ ਨਹੀਂ ਹੋਣ ਵਾਲਾ। ਜੇ ਇਹਨਾਂ ਦੇ ਪਿਤਾ ਜੀ ਹੁੰਦੇ ਤਾਂ ਸ਼ਾਇਦ ਥੋੜਾ ਸਮਾਂ ਹੋਰ ਕੱਢ ਲੈਂਦੇ। ਜਿਹੋ ਜਿਹੇ ਫੈਸਲੇ sukhbirbadal ਲੈ ਰਹੇ ਨੇ, ਪ੍ਰਧਾਨਗੀ ਛੱਡੀ ਹੈ ਨਹੀਂ ਹੈ ਔਰ ਕਾਰਜਕਾਰੀ ਪ੍ਰਧਾਨ ਥਾਪ ਦਿੱਤਾ, ਉਹਨਾਂ ਨੂੰ ਲੱਗਦਾ ਕਿ ਖਰੇ ਬਹੁਤ ਸਾਰੇ ਲੋਕਾਂ ਨੇ ਸਾਡੇ ਬਹਿਕਾਵੇ ਦੇ ਵਿੱਚ ਆ ਜਾਣਾ। ਔਰ ਮੈਂ ਇਹ ਸੋਚਦਾ ਹੁੰਨਾ, ਉਹਨਾਂ ਲੋਕਾਂ ਤੇ ਮੈਨੂੰ ਤਰਸ ਜਿਹਾ ਵੀ ਆਉਂਦਾ ਹੈਗਾ, ਪਰ ਮੈਨੂੰ ਨਾ ਕਦੀ ਕਦੀ ਇੱਦਾਂ ਲੱਗਣ ਵੀ ਲੱਗ ਪੈਂਦਾ ਹੈਗਾ ਕਿ ਸ਼ਾਇਦ ਕਾਫੀ ਲੋਕ ਇਦਾਂ ਦੇ ਹੈਗੇ ਆ ਅੱਜ ਵੀ ਜਿਹੜੇ ਇਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਹੋਣਗੇ। ਜਦੋਂ ਇਹਨਾਂ ਨੇ ਪਿੱਛੇ ਇਕੱਠ ਕੀਤਾ ਸੀਗਾ ਬਾਬੇ ਬਕਾਲੇ ਰੱਖੜ ਪੁੰਨਿਆ ਦੇ ਮੌਕੇ ਦੇ ਉੱਤੇ, ਉਹ ਤੋਂ ਅਗਲੇ ਦਿਨ ਵੀ ਕੀਤਾ ਸੀ, ਸੰਤ ਲੌਂਗੋਵਾਲ ਦੀ ਬਰਸੀ ਮਨਾਈ ਸੀ ਇਹਨਾਂ ਨੇ। ਜਿਹੜਾ ਉਸ ਵੇਲੇ ਇਕੱਠ ਹੁੰਦਾ ਆ ਨਾ, ਹੁਣ ਜੇ ਆਪਾਂ ਕਹੀਏ ਬਈ ਸਾਰਿਆਂ ਨੂੰ ਵਰਗਲਾ ਕੇ ਲਿਆਂਦਾ ਗਿਆ ਹੋਊਗਾ ਵੀ ਆਓ ਤੁਸੀਂ ਤੁਹਾਡੇ ਆ ਕੰਮ ਸਵਾਰੇ ਜਾਣਗੇ, ਜਾਂ ਕੋਈ ਨਿੱਜੀ ਹਿੱਤਾਂ ਕਰਕੇ ਆ ਗਿਆ ਹੋਊਗਾ, ਮੈਨੂੰ ਫਿਰ ਵੀ ਕਈ ਵਾਰ ਲੱਗਦਾ ਹੁੰਦਾ ਕਿ ਸਾਰੇ ਪੰਜਾਬ ਦੇ ਵਿੱਚੋਂ ਕੁਝ ਕੁ ਲੋਕ ਹੱਲੇ ਵੀ ਹੈਗੇ ਆ, ਜਦੋਂ ਇਕੱਠੇ ਹੋ ਜਾਂਦੇ ਆ ਨਾ, ਜਿਹੜੇ ਲੋਕ ਇੱਦਾਂ ਸੋਚਦੇ ਹੋਣਗੇ ਕਿ ਨਹੀਂ ਨਹੀਂ ਜੋ ਮਰਜ਼ੀ ਆ ਚਲੋ ਹੋਊ, ਜਿੱਦਾਂ ਦਾ ਮਰਜ਼ੀ ਆ ਚਲੋ ਹੋਊ, sukhbirbadal ਵਿਚਾਰਾ ਹੁਣ ਮਾਫੀਆ ਤੇ ਮੰਗਣ ਡਿਆ, ਪਿਤਾ ਦਾ ਸਾਇਆ ਸਿਰ ਤੇ ਹੈ ਨਹੀਂ ਉਹ, ਸ਼ਾਇਦ ਸੱਚੀ ਅਫਸੋਸ ਹੋਣ ਡਿਆ, ਸ਼ਾਇਦ ਕੁਝ ਲੋਕ ਸੱਚੀ ਵੀ ਇੱਦਾਂ ਦੇ ਹੋਣਗੇ। ਉਹ ਇਕੱਠੇ ਜਦੋਂ ਹੋ ਜਾਂਦੇ ਇੱਕ ਥਾਂ ਦੇ ਉੱਪਰ, ਉਸ ਵੇਲੇ ਜਰਾ ਕੁ ਇਕੱਠ ਜਿਹਾ ਕਾਫੀ ਹੋ ਜਾਂਦਾ ਹੈਗਾ, ਸ਼ਾਇਦ ਉਹ ਇਕੱਠ ਇੱਦਾਂ ਦਾ ਹੋਵੇ। ਬਾਕੀ ਉਸ ਇਕੱਠ ਦੇ ਵਿੱਚ ਉਹ ਲੋਕ ਹੁੰਦੇ ਆ ਜਿਹੜੇ ਕਿਸੇ ਨਾ ਕਿਸੇ ਹਿੱਤ ਕਰਕੇ ਨਾਲ ਜੁੜੇ ਹੁੰਦੇ ਆ, ਜਿਵੇਂ ਇਹ ਵਲਟੋਹਾ ਜੀ ਨੂੰ ਜਾਂ ਕਿਸੇ ਹੋਰ ਨੂੰ ਕਾਰਜਕਾਰੀ ਪ੍ਰਧਾਨ ਥਾਪਣ ਤੋਂ ਇਲਾਵਾ ਇਹਨਾਂ ਨੇ ਭੂੰਦੜ ਸਾਹਿਬ ਨੂੰ ਹੀ ਕਿਉਂ ਚੁਣਿਆ, ਉਹਦੇ ਵਿੱਚ ਇੱਕ ਕਾਰਨ ਇਹ ਵੀ ਹੋ ਸਕਦਾ ਸ਼ਾਇਦ ਬਹੁਤ ਸਾਰੇ ਲੋਕਾਂ ਵਾਂਗ ਉਹਨਾਂ ਨੂੰ ਇਹ ਹੋਵੇ ਕਿ ਇਹ ਬੰਦਾ ਉਹ ਆ, ਜੇ ਮੈਂ ਦੁਬਾਰਾ ਇਹਨੂੰ ਕਹੂੰਗਾ ਕਿ ਛੱਡ ਪ੍ਰਧਾਨਗੀ ਕਾਰਜਕਾਰੀ ਵਾਲੀ ਵੀ, ਇਹਨੇ ਉਸੇ ਵੇਲੇ ਛੱਡ ਦੇਣੀ ਆ। ਕਈ ਬੰਦੇ ਹੁੰਦੇ ਆ ਅਗਲੇ ਕਹਿੰਦੇ ਵੀ ਕੋਈ ਗੱਲ ਨਹੀਂ, ਇੱਕ ਮੌਕਾ ਆ ਲੈਣ ਦੇ, ਮੈਂ ਨਹੀਂ ਛੱਡਦਾ। ਇਹਨਾਂ ਨੂੰ ਭਰੋਸਾ ਆ ਵੀ ਜੇ ਮੈਂ ਇਹਨਾਂ ਨੂੰ ਭੂੰਦੜ ਸਾਹਿਬ ਨੂੰ ਕਹਿਤਾ ਤੇ ਭੂੰਦੜ ਸਾਹਿਬ ਨੇ ਕਹਿਣਾ ਠੀਕ ਆ ਸੱਤ ਵਚਨ ਆ ਲੈ ਲਓ, ਲੈ ਲਈ ਜੀ, ਆ ਛੱਡ ਦੇ, ਛੱਡਤੀ ਜੀ, ਆ ਇੱਥੇ ਰੱਖ ਦੇ, ਰੱਖਤੀ ਜੀ। ਇਹਨਾਂ ਨੂੰ ਇਦਾਂ ਦੇ ਬੰਦੇ ਚਾਹੀਦੇ, ਉੱਦਾਂ ਕਿਤੇ ਹੀ ਰਹਿ ਗਏ ਹੈਗੇ ਆ, ਜਾਂ ਕਿਸੇ ਨਾ ਕਿਸੇ ਵਜ੍ਹਾ ਕਰਕੇ ਜਿਹੜੇ ਨਾਲ ਇਹਨਾਂ ਨੂੰ ਕੋਈ ਜ਼ਰੂਰਤਾਂ ਪੂਰੀਆਂ ਹੁੰਦੀਆਂ ਉਹ ਰਹਿ ਗਏ, ਬਾਕੀ ਸਾਰੇ ਜਣੇ ਇਹਨਾਂ ਦਾ ਸਾਥ ਛੱਡ ਚੁੱਕੇ ਆ। ਜਿਹੜੇ ਸਾਥ ਛੱਡ ਚੁੱਕੇ ਆ, ਇਹ ਕਹਿ ਕੇ ਮੈਂ ਕੋਈ ਉਹਨਾਂ ਦਾ ਪੱਖ ਨਹੀਂ ਪੂਰ ਰਿਹਾ ਹੈਗਾ, ਉਹ ਵੀ ਨਾਲ ਬਰਾਬਰ ਦੇ ਭਾਈਵਾਲ ਨੇ, ਉਹ ਵੀ ਕੇਵਲ ਮਾਫੀਆਂ ਨਾ ਮੰਗਣ, ਸਗੋਂ ਪ੍ਰੈਕਟੀਕਲ ਆਪਣੇ ਜਿਹੜਾ ਹੈਗਾ ਪੰਜਾਬ ਤੇ ਪੰਥ ਦੀ ਇਸ ਤਰੀਕੇ ਦੇ ਨਾਲ ਸੇਵਾ ਕਰਨ, ਉਸ ਸੇਵਾ ਨੂੰ ਫਿਰ ਲੋਕ ਦੇਖਣ, ਮਾਫੀਆਂ ਨਾ ਮੰਗਣ, ਪ੍ਰੈਕਟੀਕਲ ਕੰਮ ਕਰਨ, ਲੋਕ ਆਪੇ ਹੀ ਗਲੇ ਲਾ ਲੈਂਦੇ ਹੁੰਦੇ ਆ ਜੀ।
ਠੀਕ ਹੈ, ਠੀਕ ਹੈ, ਬਿਲਕੁਲ। ਆਉਣ ਵਾਲੇ ਸਮੇਂ ਵਿੱਚ ਕੀ ਹਾਲਾਤ ਬਣਦੇ ਨੇ ਉਹਦੇ ਉੱਤੇ ਜ਼ਿਆਦਾ ਧਿਆਨ ਹੁਣ ਰਹੇਗਾ, ਕਿਉਂਕਿ ਅਕਾਲ ਤਖਤ ਸਾਹਿਬ ਦਾ ਜਿਹੜਾ ਫੈਸਲਾ ਹੈ ਉਹ ਸ਼ਾਇਦ ਅੱਜ ਦੁਪਹਿਰ ਬਾਅਦ ਦੁਪਹਿਰ ਤੱਕ ਜਾਂ ਦੁਪਹਿਰ ਤੋਂ ਪਹਿਲਾਂ ਤੱਕ ਸਾਹਮਣੇ ਆ ਜਾਵੇ। ਸਰਦਾਰ ਭੁਪਿੰਦਰ ਸਿੰਘ ਸੱਜਣ ਸਾਡੇ ਨਾਲ ਮੌਜੂਦ ਸਨ, ਉਹਨਾਂ ਵੱਲੋਂ ਵੀ ਤੱਥ ਪੇਸ਼ ਕੀਤੇ ਗਏ, ਤੁਹਾਡੇ ਸਾਹਮਣੇ ਰੱਖੇ ਹੈ, ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਵੀ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।